ਮੇਰਾ ਖਿਆਲ ਹੈ ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਆਪਣੀ ਸਰਕਾਰ ਆਈ ਤੇ ਇਹਦੇ ਵਾਲੇ ਬੈਂਚ ਨੂੰ ਵੀ ਚੰਗੀ ਤਰ੍ਹਾਂ ਸਾਨੂੰ ਧਵਾਉਣਾ ਪੈਣਾ। ਜਿਸ ਬੈਂਚ ਤੇ ਇਹਨੇ 5 ਸਾਲ ਆਪਣਾ ਪਿੱਛਾ ਲਾ ਕੇ ਰੱਖਿਆ, ਉਹਨੂੰ ਚੰਗੀ ਤਰ੍ਹਾਂ ਦਵਾਈ ਮਾਰ ਕੇ, ਛੜਕਾ ਕਰਾ ਕੇ, ਜਿਸ ਤਰ੍ਹਾਂ ਵਾ ਝੋਨੇ ਵਿੱਚੋਂ ਨਦੀਨ ਕੱਢੀਦਾ, ਇਸ ਤਰ੍ਹਾਂ ਹੀ ਸਾਨੂੰ ਕੋਈ ਇਹਨੂੰ ਉਸ ਬੈਂਚ ਨੂੰ ਪਵਿੱਤਰ ਕਰਨਾ ਪੈਣਾ। ਉਹ ਮੇਰੇ ਕੀਤੀ, ਤੁਹਾਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਇਹ ਮਾਨਸਾ ਸ਼ਹਿਰ ਸੀ, ਬਰਨਾਲਾ, ਸੌਰੀ, ਬਰਨਾਲੇ ਸ਼ਹਿਰ ਆਪਣੀ 2021 ਚ ਕੇਜਰੀਵਾਲ ਨੇ ਇੱਕ ਵੱਡਾ ਇਕੱਠ ਜਿਸ ਤਰ੍ਹਾਂ ਅੱਜ ਹੋਇਆ, ਇਸ ਤੋਂ ਵੀ ਵੱਧ ਉੱਥੇ ਆਦਮੀ ਇਕੱਠੇ ਕੀਤੇ ਤੇ ਜਦੋਂ ਪੁੱਛਿਆ ਕਿ ਮਕਸਦ ਕੀ ਹੈ ਇਕੱਠ ਦਾ, ਕਹਿਣ ਲੱਗੇ ਜੀ ਬਹੁਤ ਵੱਡਾ ਐਲਾਨ ਅਸੀਂ ਪੰਜਾਬ ਦਾ ਲੋਕ ਹਿੱਤ 'ਚ ਕਰਨ ਨੂੰ ਨਵੀਂ ਪਾਲਿਸੀ ਪੰਜਾਬੀਆਂ ਦੇ ਹੱਕ 'ਚ ਲੈ ਕੇ ਆਏ ਨੇ। ਇੱਕੋ ਦਮ ਕੀ ਵੇਖਿਆ, ਭਗਵੰਤ ਤੇ ਇਹਨਾਂ ਦੇ ਮਾਤਾ ਜੀ ਵੀ ਸਟੇਜ ਤੇ ਆ ਗਏ। ਫੇਰ ਕੇਜਰੀਵਾਲ ਸਾਹਿਬ ਨੇ ਆਵਾਜ਼ ਦਿੱਤੀ ਕਿ ਹੁਣ ਉੱਠੋ ਭਗਵੰਤ ਜੀ, ਸਮੁੱਚੇ ਪੰਜਾਬ ਨੂੰ ਹੱਥ ਖੜਾ ਕਰਕੇ, ਗੁਰੂ ਮਹਾਰਾਜ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ, ਪ੍ਰਮਾਤਮਾ ਨੂੰ ਹਾਜ਼ਰ, ਆਪਣੀ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਓ ਕਿ ਅੱਜ ਤੋਂ ਬਾਅਦ ਮੈਂ ਨਸ਼ਾ ਨਹੀਂ ਕਦੀ ਕਰੂੰ। ਇਸ ਆਦਮੀ ਨੇ ਹਜ਼ਾਰਾਂ ਦੇ ਇਕੱਠ 'ਚ ਬਰਨਾਲੇ ਸ਼ਹਿਰ ਦੇ ਵਿੱਚ 2021 ਦੇ ਵਿੱਚ ਆਪਣੇ ਮਦਰ ਦੇ, ਮਾਂ ਜਿਹੜੀ ਹੁੰਦੀ ਹੈ ਪ੍ਰਮਾਤਮਾ ਦਾ ਰੂਪ ਹੁੰਦਾ, ਪ੍ਰਮਾਤਮਾ ਦਾ ਰੂਪ। ਸੱਚਾ ਬੰਦਾ ਤੇ ਕਦੀ ਕਿਸੇ ਦੀ। ਮੇਰੇ ਵੀਰੋ, ਆਪਾਂ ਇਹ ਇਕੱਠੇ ਹੋ ਕੇ ਇਹੋ ਜਿਹਾ ਬੰਦਾ ਜਿਹਦੇ ਨਾਂ ਵਿੱਚ ਸਿੰਘ ਨਹੀਂ, ਬਦਕਿਸਮਤੀ ਵੇਖੋ, ਦਸਾਂ ਗੁਰੂਆਂ ਦੀ ਧਰਤੀ ਤੇ ਖੜੇ ਆ। ਦਸਮ ਪਿਤਾ ਨੇ ਸਾਨੂੰ ਇਹ ਲਿਬਾਸ ਦਿੱਤਾ, ਸਾਨੂੰ ਇਹ ਪਹਿਚਾਨ ਦਿੱਤੀ, ਸਾਨੂੰ ਸਿੰਘ, ਇਸ ਦੇ ਨਾਂ ਵਿੱਚ ਸਿੰਘ ਹੈ ਨਹੀਂ ਜੇ, ਨਾਂ ਇਹਦਾ ਸਿੰਘ ਹੈ ਨਹੀਂ। ਤੇ ਪਹਿਲੀ ਵਾਰ ਹੋਇਆ 75 ਸਾਲਾਂ 'ਚ ਕਿ ਦਸਤਾਰ ਥੱਲੇ ਕੇਸ ਹੈ ਨਹੀਂ, ਦਸਤਾਰ ਥੱਲੇ ਕੇਸ ਹੈ ਨਹੀਂ, ਨਾਂ ਵਿੱਚ ਸਿੰਘ ਹੈ ਨਹੀਂ। ਮਾਂ ਦੇ ਹੱਥ ਤੇ, ਸਿਰ ਤੇ ਹੱਥ ਰੱਖ ਕੇ ਝੂਠੀ ਸਹੁੰ ਖਾਣ ਵਾਲਾ, 2:30 ਵਜੇ ਜਿਹੜਾ ਮੀਟਰ ਡਾਊਨ ਹੋ ਜਾਂਦਾ, ਇਸ ਕਿਸਮ ਦੇ ਲੋਕਾਂ ਨੂੰ ਅਸੀਂ ਪੰਜਾਬ ਦੀ ਚੀਫ ਮਿਨਿਸਟਰਸ਼ਿਪ ਦੇ ਦਿੱਤੀ। ਮੇਰੇ ਵੀਰੋ, ਮੈਂ ਤੁਹਾਨੂੰ ਯਾਦ ਕਰਵਾਉਣਾ ਚਾਹੁੰਦਾ, ਇਸੇ ਕੇਜਰੀਵਾਲ ਦਾ ਕਹਿਣਾ, ਤੁਹਾਡੇ ਸਾਹਮਣੇ ਇਹਨਾਂ ਨੇ ਵਚਨ ਦਿੱਤਾ ਸੀ ਕਿ ਸਾਡੇ ਗੁਰੂਆਂ ਦੇ ਨਾਲ ਬੇਅਦਬੀਆਂ ਜਿਹੜੀਆਂ ਹੋਈਆਂ ਨੇ, ਕੇਜਰੀਵਾਲ ਨੇ ਨਾਲ ਖਿਲਾਰਿਆ ਸੀ ਸੱਜੇ ਹੱਥ ਭਗਵੰਤ, ਖੱਬੇ ਹੱਥ ਖਿਲਾਰਿਆ ਸੀ ਕੁੰਵਰ ਵਿਜੇ ਪ੍ਰਤਾਪ ਸਿੰਘ। ਮੈਨੂੰ ਬੜਾ ਅਫਸੋਸ ਹੈ, ਚੰਗਾ ਬੰਦਾ ਸੀ ਕੁੰਵਰ ਵਿਜੇ। 13 ਸਾਲ ਅਜੇ ਉਹਦੀ ਆਈਪੀਐਸ ਦੀ ਨੌਕਰੀ ਰਹਿੰਦੀ ਸੀ, ਆਈਜੀ ਸੀ, ਡੀਜੀ ਹੋਣਾ ਸੀ, ਇਸ ਟਾਈਮ ਡਾਇਰੈਕਟਰ ਜਨਰਲ ਹੋਣਾ ਸੀ।
ਕਿਤੇ ਸਾਡੀ ਵਾਰੀ ਆਂਦੀ ਤੇ ਪੁਲਿਸ ਚ ਹੁੰਦਾ, ਮੈਂ ਤੁਹਾਨੂੰ ਯਕੀਨ ਦਿਵਾਨਾ, ਕੁੰਵਰ ਵਿਜੇ ਪ੍ਰਤਾਪ ਕੋਈ ਭਗਵੰਤ ਅਸੀਂ ਅੰਦਰ ਦਵਾਉਣਾ ਸੀ। ਚਲੋ, ਉਹਦੀ ਬਦਕਿਸਮਤੀ ਇਹਨਾਂ ਦੇ ਕਹਿਣੇ ਚ ਆ ਗਿਆ। ਇਹਨੂੰ ਵਾਅਦਾ ਕੀਤਾ, ਮੈਨੂੰ ਆਪ ਕੁੰਵਰ ਨੇ ਦੱਸਿਆ, ਮੈਨੂੰ ਆਪ ਕਿ ਬਾਜਵਾ ਸਾਹਿਬ, ਮੈਨੂੰ ਵਾਅਦਾ ਕੀਤਾ ਸੀ, ਤੁਹਾਨੂੰ ਡਿਪਟੀ ਚੀਫ ਮਿਨਿਸਟਰ ਬਣਾਵਾਂਗਾ, ਤੁਹਾਨੂੰ ਹੋਮ ਦਾ ਮਹਿਕਮਾ ਦੇਵਾਂਗਾ ਜਿਹੜਾ ਰੰਧਾਵਾ ਸਾਹਿਬ ਕੋਲ। ਤੇ ਇਹ ਗੱਲ ਕਹੀ ਸੀ ਕਿ ਜਿਹੜੀ ਬਰਗਾੜੀ ਤੇ ਬਹਿਬਲ ਕਲਾਂ ਦੇ ਵਿੱਚ ਬੇਅਦਬੀਆਂ ਹੋਈਆਂ ਨੇ, ਉਹਦੀ ਜਿਹੜੀ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਹੈ, ਜਿਹਨੂੰ ਸਿੱਟ ਕਿਹਾ ਜਾਂਦਾ, ਉਹਦਾ ਮੈਂਬਰ ਹੈ। ਜਿੱਦਣ ਇਮਾਨਦਾਰ ਕੋਈ ਚੀਫ ਮਿਨਿਸਟਰ ਤੇ ਇਮਾਨਦਾਰ ਸਰਕਾਰ ਆਏਗੀ, 24 ਘੰਟਿਆਂ 'ਚ ਇਹਦੀ ਰਿਪੋਰਟ ਨੂੰ ਅਸੀਂ ਲਾਗੂ ਕਰਾਂਗੇ ਤੇ ਜਿਨ੍ਹਾਂ ਨੇ ਏਡੇ ਵੱਡੇ ਬੰਜਰ ਗੁਨਾਹ ਕੀਤੇ ਨੇ, ਉਹਨਾਂ ਨੂੰ ਅਸੀਂ ਕਚਹਿਰੀਆਂ ਦੇ ਵਿੱਚ ਤੇ ਜੇਲ੍ਹਾਂ ਦੇ ਵਿੱਚ ਡੱਕਿਆ ਜਾਏਗਾ। ਮੇਰੇ ਵੀਰੋ, ਇਸ ਅਸੈਂਬਲੀ ਦੇ ਵਿੱਚ ਤੁਹਾਡੇ ਦਾਸ ਨੇ ਸਵਾਲ ਕੀਤਾ ਸੀ। ਉਹ ਮੈਂ ਕਿਹਾ, ਮੇਰੀ ਗੱਲ ਸੁਣੋ ਇੱਕ ਮਿੰਟ, ਜਿਹੜੇ ਬਾਦਲਾਂ ਨੂੰ ਤੁਸੀਂ ਅੰਦਰ ਦੇਣਾ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ, ਪ੍ਰੈਸ ਦੇ ਭਰਾ ਵੀ ਬੈਠੇ ਨੇ, ਕੋਟ ਕਪੂਰੇ ਦੇ ਕੇਸ 'ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਚਲਾਨ ਪੁੱਟ ਅਪ ਹੋ ਗਿਆ, ਕਚਹਿਰੀ ਵਿੱਚ ਉਹਨਾਂ ਦਾ ਨਾਂ ਹੈ। ਪਰ ਜਿਹੜਾ ਦੂਜਾ ਬਰਗਾੜੀ ਵਾਲਾ ਕੇਸ ਹੈ, ਉਹਦੇ ਵਿੱਚ ਨਾ ਪ੍ਰਕਾਸ਼ ਸਿੰਘ ਦਾ ਨਾਂ ਹੈ, ਨਾ ਸੁਖਬੀਰ ਸਿੰਘ ਦਾ ਨਾਂ ਹੈ। ਆਰਡਰ ਇੱਕੋ ਬੰਦੇ ਵੱਲੋਂ ਹੋਏ, ਐਕਸ਼ਨ ਦੋ ਜਗ੍ਹਾ ਹੋਏ। ਇੱਕ ਐਕਸ਼ਨ 'ਚ ਉਹਦਾ ਨਾਂ ਪਾ ਦਿਓ, ਦੂਜੇ ਐਕਸ਼ਨ 'ਚ ਉਹਦਾ ਨਾਂ ਕੱਢ ਦਿਓ, ਉਹਦਾ ਮਤਲਬ ਕੀ ਹੋਇਆ? ਤੁਸੀਂ ਕੇਸ 'ਚੋਂ ਬਰੀ ਕਰਾਣਾ। ਸੁਖਬੀਰ ਸਿੰਘ ਦਾ ਅੱਜ 3.5 ਸਾਲ ਬੀਤਣ ਤੋਂ ਬਾਅਦ ਵੀ ਅਜੇ ਤੱਕ ਚਲਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਪੁੱਟ ਅਪ ਨਹੀਂ ਇਹਨਾਂ ਨੇ ਕੀਤੀ। ਤੇ ਸੱਚੇ ਸੌਦੇ ਬਾਬੇ ਦੀ ਗੱਲ ਦੱਸਾਂ, 2 ਸਾਲ ਇਹਦੇ ਕੋਲ ਫਾਈਲ ਪਈ ਰਹੀ ਭਗਵੰਤ ਦੇ ਕੋਲ, ਉਹਦੀ ਪ੍ਰੋਸੀਕਿਊਸ਼ਨ ਦੀ ਮਨਜ਼ੂਰੀ ਨਹੀਂ ਦਿੱਤੀ। ਇਸ ਭਗਵੰਤ ਮਾਨ ਨੇ, ਜਿਹਦੇ ਨਾਂ ਵਿੱਚ ਸਿੰਘ ਨਹੀਂ, ਜਿਹਦੀ ਦਸਤਾਰ ਥੱਲੇ ਕੇਸ ਨਹੀਂ, ਮੈਂ ਨਹੀਂ ਸਮਝਦਾ ਇਹ ਸਹੀ ਮਾਇਨੇ ਦੇ ਵਿੱਚ ਸਾਡੇ ਪੰਜਾਬੀ ਤੇ ਸਿੱਖ ਫਲਸਫੇ 'ਚ ਵਿਸ਼ਵਾਸ ਰੱਖਣ ਵਾਲਾ ਬੰਦਾ। ਜੇ ਪੰਜਾਬੀ ਤੇ ਸਿੱਖ ਫਲਸਫੇ 'ਚ ਵਿਸ਼ਵਾਸ ਰੱਖਦਾ, ਆਪਣੀ ਮਾਂ ਦੇ ਸਿਰ ਤੇ ਕਦੀ ਵੀ ਨਹੀਂ ਸੀ ਹੱਥ ਰੱਖਦਾ, ਭਾਵੇਂ ਕੁਝ, ਤੇ ਜੇ ਰੱਖਦਾ ਫਿਰ ਸਾਰੀ ਉਮਰ ਪਕਾਂਦਾ। ਉਹ ਇਸ ਆਦਮੀ ਨੇ ਸੱਚੇ ਸੌਦੇ ਦੀ 2 ਸਾਲ ਫਾਈਲ ਰੱਖੀ ਰੱਖੀ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸੁਖਬੀਰ ਸਿੰਘ ਚਲਾਨ ਤੋਂ ਬਾਹਰ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜਾ ਉਹ ਆਪ ਤੋਂ 6 ਸਾਲ ਵਾਸਤੇ ਬਾਹਰ, ਜਿਹਦੇ ਨਾਂ ਤੇ ਸਰਕਾਰ ਬਣਾਈ ਇਹਨਾਂ ਲੋਕਾਂ ਨੇ, ਅੱਜ ਕੁੰਵਰ ਨੂੰ 6 ਸਾਲ ਵਾਸਤੇ ਆਮ ਚੋਂ ਬਾਹਰ ਕੱਢ। ਇਹੀ ਕੇਜਰੀਵਾਲ ਕਹਿੰਦਾ ਸੀ ਮੈਂ 1 ਰੁਪਏ ਦਾ, ਮੇਰੇ ਵੀਰੋ ਗੱਲ ਸੁਣ ਲਓ, ਵਾਰੀ-ਵਾਰੀ ਸਾਲ 'ਚ ਅਸੀਂ ਇੱਕੋ ਵਾਰ ਹੀ ਆਣਾ ਹੁੰਦਾ, ਕੋਈ 10 ਕੁ ਮਿੰਟ ਤੁਹਾਨੂੰ ਔਖਿਆਂ ਹੋਣਾ ਹੀ ਪੈਣਾ, ਸਾਡੀ ਗੱਲ ਸੁਣਨੀ ਪੈਣੀ।
ਇਸੇ ਕੇਜਰੀਵਾਲ ਨੇ ਕਿਹਾ ਸੀ, ਜਦੋਂ ਉਹਨੂੰ ਸਵਾਲ ਕੀਤਾ, ਕੇਜਰੀਵਾਲ ਸਾਹਿਬ, ਪੰਜਾਬ ਤੇ ਅੱਗੇ ਬਹੁਤ ਵੱਡੇ ਕਰਜ਼ੇ ਵਿੱਚ ਹੈ, 2.5 ਲੱਖ ਦਾ ਕਰਜ਼ਾ ਹੈ, ਤੁਸੀਂ ਦੱਸੋ ਜੇ ਅਸੀਂ ਤੁਹਾਡੀ ਸਰਕਾਰ ਬਣਾਉਂਦੇ ਹਾਂ ਤੇ ਤੁਸੀਂ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਪੈਸੇ ਕਿੱਥੋਂ ਲੈ ਕੇ ਆਓ? ਕੇਜਰੀਵਾਲ ਦਾ ਕਹਿਣਾ ਸੀ, ਇਹ ਸਾਰਾ ਕੁਝ ਸੋਸ਼ਲ ਮੀਡੀਆ ਤੇ ਜੋ ਮੈਂ ਬੋਲ ਰਿਹਾ, ਜੇ ਤੁਸੀਂ ਉਹਨੂੰ ਲੱਭੋਗੇ, ਸਾਰਾ ਕੁਝ ਸੋਸ਼ਲ ਮੀਡੀਆ ਤੇ ਤੁਹਾਡੇ ਕੋਲ ਪਿਆ। ਕੋਈ ਇਹੋ ਜਿਹੀ ਸਟੇਟਮੈਂਟ ਨਹੀਂ ਪ੍ਰਤਾਪ ਸਿੰਘ ਜਿਹੜਾ ਆਪਣੇ ਘਰੋਂ ਜੋੜ ਕੇ ਸੁਣਾ ਰਿਹਾ। ਤੇ ਕੇਜਰੀਵਾਲ ਨੇ ਕਿਹਾ ਸੀ, "मैं Indian Forest Revenue Services का आदमी हूं, अफसर हूं, मैं इनकम टैक्स का कमिश्नर रहा हूं, मेरी ये एक्सपर्टीज है।" ਉਹਦਾ ਕਹਿਣ ਦਾ ਸੀ ਕਿ ਮੈਂ ਐਕਸਪਰਟ ਹਾਂ ਇਸ ਗੱਲ ਦਾ। ਉਹਨੇ ਕਿਹਾ, 20,000 ਕਰੋੜ ਹਰ ਸਾਲ ਪੰਜਾਬ ਦੇ ਤਿੰਨ ਦਰਿਆਵਾਂ ਚੋਂ ਮੈਂ ਮਾਈਨਿੰਗ ਦਾ ਦਿਆ ਕਰੂੰ। ਤੁਸੀਂ ਸਾਰਿਆਂ ਨੇ ਸੁਣਿਆ ਹੋਣਾ। ਇਹ ਸੁਣਿਆ ਕਿ ਨਹੀਂ ਜੀ ਸਾਰਿਆਂ? ਜਿਨ੍ਹਾਂ ਸੁਣਿਆ ਕੋਈ ਹੱਥ ਖੜ੍ਹਾ ਕਰੋ, ਪਤਾ ਲੱਗੇ ਮੈਨੂੰ ਕਿਹਨੇ ਕਿਹਨੇ ਸੁਣਿਆ। ਆਹ ਜਿਹੜੇ ਪਿੱਛੇ ਬੈਠੇ ਗੁਰਕੀਰਤ ਸਿੰਘ ਜੀ, ਇਹਨਾਂ ਨੂੰ ਵੀ ਸੁਣਾਓ। ਆਹ ਕਈਆਂ ਨੇ ਬਾਂਹ ਨਹੀਂ ਚੁੱਕੀ, ਇਹਨਾਂ ਨੇ ਸੁਣਿਆ ਨਹੀਂ ਲੱਗਦਾ, ਇਹਨਾਂ ਨੂੰ ਵੀ ਦੱਸੋ। 20,000 ਕਰੋੜ ਕਹਿੰਦਾ ਸੀ ਮੈਂ ਮਾਈਨਿੰਗ ਦਾ ਦਊਂਗਾ। ਮੈਂ ਲੀਡਰ ਆਫ the opposition ਆ ਮੇਰੇ ਵੀਰੋ, 3.5 ਸਾਲਾਂ ਚ ਐਵਰੇਜ 300 ਕਰੋੜ ਰੁਪਈਆ ਆ ਰਿਹਾ, 300 ਕਰੋੜ। 19,700 ਕਰੋੜ ਕਿੱਥੇ ਹੈ? ਇਹ ਸਾਨੂੰ ਦੱਸੇ ਕੇਜਰੀਵਾਲ। ਕੀ ਕੇਜਰੀਵਾਲ ਕੋਲ ਪਹੁੰਚ ਗਿਆ? ਦੂਜਾ ਇਹਨੇ ਕਿਹਾ ਸੀ ਪੰਜਾਬ ਦਾ 3.5 ਸਾਲ ਪਹਿਲੇ, ਡਾਕਟਰ ਅਮਰ ਸਿੰਘ ਜੀ, ਇਹਨੇ ਕਿਹਾ ਸੀ ਪੰਜਾਬ ਦਾ ਬਜਟ ਸੀ 1,70,000 ਕਰੋੜ ਦਾ। ਇੱਥੇ ਬੈਠੇ ਨੇ ਸਾਡੇ ਵੈਟਰਨ ਜਰਨਲਿਸਟ। ਇਹਨੇ ਕਿਹਾ ਕਿ ਪੰਜਾਬ ਦੇ ਵਿੱਚ ਵੱਡੇ ਪੈਮਾਨੇ ਤੇ ਰਿਸ਼ਵਤ ਚੱਲਦੀ ਹੈ, ਕਰਪਸ਼ਨ ਹੈ, ਲੀਕੇਜ ਹੈ। ਮੈਂ ਤੁਹਾਨੂੰ ਵਾਅਦਾ ਕਰਨਾ, ਪੰਜਾਬ ਦੇ ਬਜਟ ਤੋਂ 1,70,000 ਕਰੋੜ ਚੋਂ ਜੇ 40% ਨਹੀਂ, ਮਿਨੀਮਮ ਘੱਟ ਤੋਂ ਘੱਟ 20% ਮੈਂ ਚੋਰੀ ਰੋਕਾਂਗਾ, ਮੈਂ ਲੀਕੇਜ ਰੋਕਾਂਗਾ। 34,000 ਕਰੋੜ ਰੁਪਈਆ ਸਾਲ ਦਾ। ਅਮਰ ਸਿੰਘ ਜੀ, ਮੈਂ ਪੰਜਾਬ ਦੀ ਡਿਵੈਲਪਮੈਂਟ ਵਾਸਤੇ 34 ਇੱਕ ਤੇ 20 ਆ ਜਿਹੜਾ ਰੇਤ ਦੇ ਵਿੱਚੋਂ 54,000 ਰੁਪਈਆ ਸਾਲ ਦਾ ਦਿਆ। ਤੇ ਨਾਲ ਅਗਲੀ ਗੱਲ ਕਹੀ ਕਿ ਮੈਂ ਤੁਹਾਨੂੰ ਵਾਅਦਾ ਕਰਨਾ, 2,60,000 ਕਰੋੜ ਦਾ ਕਰਜ਼ਾ ਹੈ ਸਾਡਾ, ਜੇ ਮੈਂ ਪੂਰਾ ਮਾਫ ਨਾ ਕਰ ਸਕਿਆ ਤੇ ਮੈਂ ਘੱਟ ਤੋਂ ਘੱਟ ਅੱਧ ਤੇ ਲੈ ਕੇ ਆਊਂਗਾ, ਮੈਂ 1 ਰੁਪਈਆ ਵੀ ਕਰਜ਼ਾ ਨਹੀਂ ਚੁੱਕੂੰਗਾ। ਮੇਰੇ ਵੀਰੋ, ਇਹ ਪਿਓ ਦੇ ਪੁੱਤਰ ਨੇ, ਅਜੇ 3.5 ਸਾਲ ਹੋਏ ਨੇ, 1.5 ਲੱਖ ਕਰੋੜ ਦਾ ਕਰਜ਼ਾ ਚੜ੍ਹ ਗਿਆ। 2.60 ਪਲੱਸ 1.5 ਕਰ ਲਓ, 4,20,000 ਕਰੋੜ ਦਾ ਅੱਜ ਪੰਜਾਬ ਕਰਜ਼ਾਈ ਹੈ। 4,20,000 ਕਰੋੜ ਦਾ। ਪ੍ਰੈਸ ਬੈਠੀ ਇੱਥੇ, ਸੁਣੋ। ਤੇ ਜਦੋਂ ਤੱਕ ਇਹ ਗਲੋਂ ਲਹਿਣੇ ਨੇ ਆਪਣੇ, ਇਹ ਚਿੱਚੜ ਜਦੋਂ ਤੱਕ ਸਾਡਾ ਖੂਨ ਚੂਸ ਕੇ ਹਟਣੇ ਨੇ, 1 ਲੱਖ ਹੋਰ ਲਾ ਲਓ, ਇਹਨਾਂ ਦੀ ਐਵਰੇਜ 3 ਸਾਲਾਂ ਦੀ 50,000 ਕਰੋੜ ਤੇ 2.5, 5 ਲੱਖ ਕਰੋੜ ਤੇ ਤੁਹਾਨੂੰ ਛੱਡ ਕੇ ਜਾਣਾ, ਆਪਣੇ ਪੱਲੇ ਕੀ ਰਹਿ ਜਾਣਾ?
ਤੁਸੀਂ ਮੈਨੂੰ ਦੱਸੋ, ਪੱਲੇ ਆਪਣੇ ਕੀ ਰਹਿ ਜਾਣਾ? ਆਹ ਤੇ ਚੋਰ ਜਿਹੜੇ ਨੇ ਤੁਹਾਡੀਆਂ ਜ਼ਮੀਨਾਂ, ਮੈਂ ਕਿਸਾਨਾਂ ਨੂੰ, ਪੰਜਾਬ ਦੇ ਪੰਜਾਬੀਆਂ ਨੂੰ ਮੁਬਾਰਕ ਦੇਣਾ, ਲੈਂਡ ਪੂਲਿੰਗ ਨਾ ਰੁਕਦੀ ਤੇ ਸਾਨੂੰ ਲੁੱਟ ਕੇ ਲੈ ਗਏ ਸੀ। ਇਹ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਸਾਨੂੰ ਗੁਲਾਮ ਕਰਕੇ ਚੱਲੇ ਸੀ। ਮੇਰੇ ਵੀਰੋ, ਇੱਕ ਚੰਗੀ ਤਰ੍ਹਾਂ ਸੁਣ ਲਓ, ਇਹਨਾਂ ਨਾਲ ਤੇ ਜੋ ਹੋਣੀ ਉਹ ਤੇ ਰੰਧਾਵਾ ਸਾਹਿਬ ਵੀ ਦੱਸ ਗਏ ਨੇ। ਤੇ ਗੱਲ ਮੇਰੀ ਸੁਣ ਲਓ, ਇਹਨਾਂ ਨੂੰ ਤੇ ਅਸੀਂ ਗਿਣਤੀ ਤੋਂ ਹੀ ਫੜ ਲੈਣਾ। ਜਦੋਂ ਤੁਹਾਡੀ ਵੋਟਾਂ ਦੀ ਗਿਣਤੀ ਹੋਈ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਇਹਨਾਂ ਨੂੰ ਅਸੀਂ ਦਿੱਲੀ ਦੇ ਤੇ ਅੰਮ੍ਰਿਤਸਰ ਦੇ ਏਅਰਪੋਰਟਾਂ ਤੋਂ, ਜਹਾਜ਼ਾਂ ਤੋਂ ਲਾਹ ਕੇ ਲੈ ਆਣਾ, ਸਾਡਾ ਵਾਅਦਾ ਤੁਹਾਡਾ। ਇਹ ਚੋਰ ਭੱਜਣ ਨਹੀਂ ਦੇਣੇ। ਇਹ ਜਿਹਦੀ ਮਰਜ਼ੀ ਫਾਈਲ ਕੱਢ ਲੈਣ। ਉਹ ਤੈਨੂੰ ਭਗਵੰਤ ਮੈਂ ਕਹਿੰਦਾ, ਫਾਈਲ ਲਿਆ, ਰੱਖ ਟੇਬਲ ਤੇ, ਵੇਖੀਏ ਤੇਰੇ ਪੱਲੇ ਕੀ ਹੈ। ਤੇ ਜਿਹੜੀ ਤੇਰੀ ਅਸੀਂ ਤਿਆਰ ਕੀਤੀ, ਉਹਦਾ ਵੀ ਪ੍ਰਬੰਧ ਕਰਕੇ ਜਾਈਂ। ਜਿੱਦਣ ਸਾਡੀ ਵਾਰੀ ਆ ਗਈ, ਭਗਵੰਤ ਮਾਨ, ਤੂੰ ਕਦੀ ਅਸੈਸਮੈਂਟ ਲਾਈ ਹੈ? ਤੇਰਾ ਬਣਨਾ ਕੀ ਹੈ? ਆ ਜਿੰਨੇ ਜਮੂਰੇ ਤੇਰੇ ਨਾਲ ਨੇ 94 95, ਇਹਨਾਂ ਦਾ ਬਣੇਗਾ ਕੀ? ਤੋ ਇਸ ਗੱਲ ਕਾਰਨ ਮੇਰੀ ਗੁਜ਼ਾਰਿਸ਼ ਸੁਣ ਲਓ, ਪੰਜਾਬ ਦੇ ਵਿੱਚ ਕਾਂਗਰਸ ਤੋਂ ਇਲਾਵਾ ਕੋਈ ਬਦਲ ਨਹੀਂ। ਜੇ ਪੰਜਾਬ ਦੇ ਵਿੱਚ ਪਹਿਲੇ ਸ਼ਾਂਤੀ ਬਹਾਲ ਕੀਤੀ, ਕਾਂਗਰਸ ਨੇ ਕੀਤੀ। ਜੇ ਭੰਗੜੇ ਪਏ, ਗਿੱਧੇ ਪਏ, ਕਾਂਗਰਸ ਦੇ ਟਾਈਮ ਤੇ ਪਏ ਸੀ। ਜੇ ਪੰਜਾਬ ਦੇ ਵਿੱਚ ਸਰਕਾਰ ਚਲਾ ਸਕਦੇ ਹੋ, ਤੁਹਾਡੇ ਸਾਹਮਣੇ ਸਾਹਿਬ ਪ੍ਰਤਾਪ ਸਿੰਘ ਕੈਰੋਂ ਨੇ 56 ਤੋਂ 64 ਤੱਕ ਪੰਜਾਬ ਨੂੰ ਇੱਕ ਨੰਬਰ ਦਾ ਸੂਬਾ ਬਣਾਇਆ ਸੀ। ਹੁਣੇ ਡਾਕਟਰ ਮਨਮੋਹਨ ਸਿੰਘ ਤੁਹਾਡੇ ਕੋਲ ਰਹੇ ਨੇ। ਹਿੰਦੁਸਤਾਨ ਦਾ ਗਿਰਵੀ ਸੋਨਾ ਬੈਂਕ ਆਫ ਇੰਗਲੈਂਡ ਕੋਲੋਂ 3 ਮਹੀਨਿਆਂ ਛੁਡਾਇਆ ਤੇ ਅੱਜ ਹਿੰਦੁਸਤਾਨ ਪਹਿਲੀਆਂ ਪੰਜ ਇਕਨੋਮਿਕ ਪਾਵਰਸ ਦੇ ਵਿੱਚ ਇੱਕ। ਜੇ ਮਨਮੋਹਨ ਸਿੰਘ ਕਰ ਸਕਦਾ, ਜੇ ਸਰਦਾਰ ਪ੍ਰਤਾਪ ਸਿੰਘ ਕਰ ਸਕਦਾ, ਕੀ ਕਾਂਗਰਸ ਇਹ ਫੇਰ ਕਿਉਂ ਨਹੀਂ ਕਰ ਸਕਦੀ? ਕਾਂਗਰਸ ਹੀ ਆਏਗੀ, ਇਕੱਠੇ ਹੋ ਕੇ ਲੜਾਈ ਲੜਾਂਗੇ। ਜਿਹੜੀ ਗੱਲ ਮੇਰੇ ਸਾਥੀਆਂ ਨੇ ਕਹੀ ਹੈ, ਸਾਡੀ ਵਚਨਬੱਧਤਾ ਮੇਰੇ ਵੀਰੋ, ਤੁਹਾਨੂੰ ਯਾਦ ਹੋਏਗਾ, ਤੁਹਾਡਾ ਦਾਸ ਪ੍ਰਧਾਨ ਸੀ, ਜਿਸ ਤਰ੍ਹਾਂ ਰਾਜਾ ਵੜਿੰਗ ਜੀ ਮਿਹਨਤ ਕਰ ਰਹੇ ਨੇ, ਤੁਹਾਡੇ ਦਾਸ ਨੇ ਵੀ ਕੋਈ ਸ਼ਹਿਰ, ਕੋਈ ਗਲੀ ਪੰਜਾਬ ਦੀ ਨਹੀਂ ਸੀ ਛੱਡੀ। ਬਟ ਉਦੋਂ ਲੋਕਾਂ ਨੂੰ ਬੜਾ ਚਾਅ ਸੀ, ਕੈਪਟਨ ਲੈ ਕੇ ਆਣਾ, ਕੈਪਟਨ ਲੈ ਕੇ ਆਣਾ। ਮੈਂ ਕਿਹਾ, ਲੈ ਆਓ ਤੁਸੀਂ ਕੈਪਟਨ। ਹੁਣ ਆ ਵੇਖਿਆ ਜੇ ਬਣਿਆ ਤੁਹਾਡੇ ਨਾਲ ਕੀ ਹੈ।